ਤੁਹਾਨੂੰ ਕਿੰਨੇ ਵਾਰੀ ਮੈਂ ਸਮਝਾਇਆ, ਆਪਣਾ ਨਹੀਂ ਤੇ ਆਪਣੀ ਕੁੜੀ ਦਾ ਹੀ ਸੋਚ ਲਓ। ਆਪਣੀ ਜ਼ਿੰਦਗੀ ਤੇ ਤੁਸੀਂ ਇੱਦਾਂ ਅੱਧੀ ਕੱਢ ਲਈ ਲੜ ਲੁੜ ਕੇ, ਤੇ ਹੁਣ ਬੱਚੇ ਦਾ ਹੀ ਸੋਚ ਲਓ, ਉਹ ਤੇ ਵਿਚਾਰੀ ਤੇ ਕੀ ਅਸਰ ਹੁੰਦਾ ਹੋਊਗਾ। ਤੁਸੀਂ ਮੇਰੀ ਗੱਲ ਸੁਣੋ, ਪਿਆਰ ਨਾਲ ਮੰਮੀ ਨੂੰ ਵੀ ਸਮਝਾਓ, ਮੰਮੀ ਨੂੰ ਨਾਲ ਲੈ ਕੇ ਜਾਓ ਤੇ ਭਾਬੀ ਨੂੰ ਉੱਥੋਂ ਮਨਾ ਕੇ ਘਰ ਲੈ ਕੇ ਆਓ।
ਕੋਈ ਨਹੀਂ ਭੈਣੇ, ਮੰਮੀ ਇੱਥੇ ਹੀ ਆ, ਮੈਂ ਉਹਦੇ ਨਾਲ ਕਰਦਾ ਸਲਾਹ।
ਹਾਂਜੀ।
ਤੁਸੀਂ ਮੇਰੇ ਨਾਲ ਚੱਲੋਗੇ? ਆਪਾਂ ਰਿੰਪਲ ਨੂੰ ਮਿਲਾ ਕੇ ਇੱਥੇ ਲੈ ਹੀ ਆਉਂਦੇ ਆ।
ਪੁੱਤ, ਮੈਂ ਨਹੀਂ ਤੈਨੂੰ ਰੋਕਦੀ, ਤੂੰ ਜਾ ਲੈ ਜਾ ਕੇ, ਤਾਂ ਮੈਂ ਨਹੀਂ ਜਾਣਾ ਪੁੱਤ, ਉਹ ਮੈਨੂੰ ਦੇਖ ਕੇ ਜਰਦੀ ਨਹੀਂਗੀ।
ਇਹ ਆ ਗਿਆ। ਇਹ ਚੌਣਿਆ, ਕਿੱਥੇ ਚਲ ਗਏ ਆ? ਇੱਥੇ ਬੈਠੇ ਜੀ, ਪਤਾ ਨਹੀਂ ਕਿੱਥੇ ਚਲ ਗਏ ਆ।
ਹਾਂ ਬਈ, ਹੁਣ ਕੀ ਲੈਣਾ ਆ?
ਮੈਂ ਰਿੰਪਲ ਨੂੰ ਲੈਣ ਆਇਆ।
ਨਹੀਂ, ਸਾਡੇ ਕਰਕੇ ਲੜਾਈ ਵੱਧਦੀ ਆ ਤੁਹਾਡੀ। ਸਾਡੀ ਕੁੜੀ ਵੀ ਮਾੜੀ, ਅਸੀਂ ਵੀ ਮਾੜੇ, ਤੂੰ ਹੀ ਚੰਗਾ ਆ ਤੇ ਤੇਰਾ ਪਰਿਵਾਰ ਚੰਗਾ ਆ। ਹੁਣ ਕੀ ਕਰਨਾ ਆਇਆ ਇੱਥੇ?
ਰਿੰਪਲ, ਇਹਨਾਂ ਨੂੰ ਕਹਿ ਚੁੱਪ ਕਰ ਜਾਣ, ਇੱਥੇ ਮੈਂ ਤੇਰੇ ਨਾਲ ਗੱਲ ਕਰਨ ਆਇਆ।
ਮੇਰੇ ਭਰਾ ਭਰਜਾਈ ਤਾਂ ਇੱਦਾਂ ਹੀ ਬੋਲਣਗੇ, ਜਿੱਦਾਂ ਆਪਣੀ ਲੜਾਈ ਦੇ ਵਿੱਚ ਤੇਰੀ ਭੈਣ ਤਾਂ ਤੇਰੀ ਮਾਂ ਬੋਲਦੀਆਂ ਨਾ, ਇੱਦਾਂ ਹੀ ਇਹਨਾਂ ਨੇ ਬੋਲਣਾ ਆ।
ਰਿੰਪਲ, ਮੈਂ ਇੱਥੇ ਬਹਿਸ ਨਹੀਂ ਕਰਨ ਆਇਆ। ਅੱਛਾ, ਸਿਹਤ ਮੇਰੀ ਅੱਗੇ ਹੀ ਬਹੁਤ ਖਰਾਬ ਆ, ਨਾਲੇ ਕੁੜੀ ਦੀ ਪੜ੍ਹਾਈ ਬਹੁਤ ਖਰਾਬ ਹੁੰਦੀ ਆ। ਤੂੰ ਮੇਰੇ ਨਾਲ ਚੱਲ, ਲੜਾਈ 'ਚ ਕੁਝ ਨਹੀਂ ਰੱਖਿਆ।
ਨਹੀਂ, ਮੈਂ ਨਹੀਂ ਜਾਣਾ ਹੈਗਾ।
ਰਿੰਪਲ, ਇੱਕ ਵਾਰੀ ਫੇਰ ਸੋਚ ਲੈ, ਮੈਂ ਲਾਸਟ ਵਾਰ ਆਉਣਾ ਸੀ, ਮੈਂ ਆ ਗਿਆ ਆ। ਇਸ ਤੋਂ ਬਾਅਦ ਨਾ ਮੈਂ ਤੈਨੂੰ ਲੈਣ ਆਉਣਾ ਤੇ ਨਾ ਹੀ ਮੈਂ ਕੇਸ ਵਾਪਸ ਲੈਣਾ ਆ। ਹੁਣ ਤੂੰ ਸੋਚ ਲੈ।
ਨਾ ਤੈਨੂੰ ਕਿਸੇ ਨੇ ਸੱਦਿਆ ਸੀਗਾ ਫੋਨ ਕਰਕੇ? ਆ ਗਿਆ ਮੂੰਹ ਚੱਕ ਕੇ।
ਇਹ ਸਾਡਾ ਘਰ ਆ, ਇੱਥੋਂ ਚੁੱਪ ਕਰਕੇ ਨਿਕਲ ਜਾ। ਫੇਰ ਨਾ ਕਹੀਂ ਤੇਰਾ ਕਟਾਪਾ ਲਾਤਾ, ਫੇਰ ਲੋਕਾਂ ਨੇ ਵੀ ਕਹਿਣਾ ਜਵਾਈ ਭਾਈ ਕੁੱਟਤਾ।
ਨਾ ਦਿਖਾਤੀ ਤੁਸੀਂ ਆਪਣੀ ਔਕਾਤ, ਤੁਸੀਂ ਇਸੇ ਔਕਾਤ ਦੇ ਮਾਲਕ ਆ। ਨਾਲੇ ਸਿਆਣਿਆਂ ਨੇ ਸੱਚ ਹੀ ਕਿਹਾ, ਜੇ ਜਨਾਨੀ ਘਰ ਉਜਾੜਨ ਤੇ ਆ ਜਾਵੇ ਨਾ, ਸੂਈ ਦੇ ਨੱਕੇ ਥਾਣੀ ਵੀ ਘਰ ਉਜਾੜ ਦਿੰਦੀ ਆ।
ਹਜੇ ਤੱਕ ਤਾਂ ਮੈਂ ਘਰ ਉਜਾੜਿਆ ਨਹੀਂ ਸੀਗਾ, ਪਰ ਇਹ ਕਹਾਵਤ ਮੈਂ ਤੈਨੂੰ ਸੱਚ ਕਰਕੇ ਦਿਖਾਊਂ ਕਿ ਸੂਈ ਦੇ ਨੱਕੇ ਰਾਹੀਂ ਵੀ ਘਰ ਕਿੱਦਾਂ ਉਜੜਦੇ ਆ। ਨਾ ਹੁਣ ਰੋਟੀ ਨਹੀਂ ਮਿਲਦੀ ਹੋਣੀ ਆ ਨਾ, ਭੁੱਖਾ ਮਰਦਾ ਹੋਣਾ ਆ, ਮਾਂ ਪਕਾ ਕੇ ਨਹੀਂ ਦਿੰਦੀ ਹੋਣੀ ਆ। ਲੈ ਲਵੇ ਉਹਦੇ ਤੋਂ ਪੂੜੇ। ਮੈਨੂੰ ਤਾਂ ਕਹਿੰਦਾ ਸੀਗਾ ਨਾਲੇ ਲੰਗਰ ਬਣਾ ਕੇ ਦੇ ਤੇ ਨਾਲੇ ਸਾਡੀਆਂ ਗੱਲਾਂ ਸੁਣ। ਹੁਣ ਉਹ ਵਾਲਾ ਜ਼ਮਾਨਾ ਹੈ ਨਹੀਂ ਉਹ। ਮੈਂ ਕਿਸੇ ਪਾਸਿਓਂ ਕਮਲੀ ਲੱਗਦੀ ਆ? ਕਰੀ ਜਾਵੇ ਉਹਦੀ ਮਾਂ, ਉਹਦੀ ਭੈਣ ਕਰੀ ਜਾਵੇ ਕੰਮ, ਮੈਂ ਤਾਂ ਕਰਦੀ ਨਹੀਂ ਹੁਣ ਕੋਈ ਵੀ।
ਆਹੋ, ਸਹੀ ਗੱਲ ਆ। ਇਹਦੀਆਂ ਤਾਂ ਮਿਹਰਬਾਨੀਆਂ ਮਾਤਾ ਦੀਆਂ। ਜੇ ਇੰਨੀ ਚੰਗੀ ਹੁੰਦੀ ਤਾਂ ਆਪ ਆਉਂਦੀ, ਆਪਣੇ ਮੁੰਡੇ ਨੂੰ ਨਾ ਘੱਲਦੀ, ਉਹਦਾ ਸਿਆਣੀ ਬਿਆਣੀ ਬਣਦੀ ਆ।
ਭਾਬੀ, ਆਉਣ ਨੂੰ ਤਾਂ ਉਹਨੇ ਆ ਜਾਣਾ ਸੀਗਾ, ਉਹਨੂੰ ਪਤਾ ਆ ਮੋਹਰੇ ਕੌਣ ਬੈਠੀ ਆ, ਤਾਈਓ ਨਹੀਂ ਆਈ ਉਹ। ਉਹਨੂੰ ਪਤਾ ਆ ਉਹਨੂੰ ਮੈਂ ਚੌਧਰ ਦੇ ਦੇਣੀ ਸੀਗੀ, ਲਾਹ ਲਾਹ ਕੇ ਜਿਉਂ ਸਿੱਟਣੀ ਸੀਗੀ। ਬੇਇੱਜ਼ਤੀ ਤੋਂ ਡਰਦੀ ਨਹੀਂ ਆਈ ਉਹ।
ਗੱਲ ਸੁਣ ਲਓ ਮੇਰੀ ਇੱਕ, ਬੁੜੀ ਨਹੀਂ ਇੱਥੇ ਬਣਨੀ ਚਾਹੀਦੀ, ਤੁਹਾਨੂੰ ਇੱਕ ਗੱਲ ਦੱਸ ਦਿੱਤੀ, ਉਹਨੇ ਬਹੁਤ ਤੰਗ ਕੀਤਾ ਭੈਣ ਮੇਰੀ ਨੂੰ।
ਕੋਈ ਨਾ, ਤੂੰ ਨਾ ਟੈਨਸ਼ਨ ਲੈ, ਮੈਂ ਤਾਂ ਬੁੜੀ ਨੂੰ ਗੇਟ ਨਹੀਂ ਟੱਪਣ ਦੇਣਾ। ਆਪੇ ਤਾਂ ਸਹੀ ਇੱਥੇ। ਮੈਂ ਤਾਂ ਇਹਦੇ ਪ੍ਰਾਹੁਣੇ ਦਾ ਲਿਹਾਜ਼ ਕਰ ਲਿਆ, ਸ਼ੁਕਰ ਕਰ ਕਿ ਮੈਂ ਇਹਦੇ ਪ੍ਰਾਹੁਣੇ ਨੂੰ ਧੱਕੇ ਮਾਰ ਕੇ ਨਹੀਂ ਬਾਹਰ ਕੱਢਿਆ। ਮੈਂ ਤਾਂ ਪਰ ਫੇਰ ਵੀ ਸੋਚ ਲਿਆ ਵੀ ਉਹ ਇਸ ਘਰ ਦਾ ਜਵਾਈ ਭਾਈ ਆ, ਉਹਨੇ ਨਹੀਂ ਪਰ ਸੋਚਿਆ ਕੁਛ ਵੀ।
ਲੈ ਭਾਬੀ, ਕੱਢ ਦੇਣਾ ਸੀਗਾ ਘਰੋਂ ਬਾਹਰ, ਨਾਲੇ ਉਹਨੂੰ ਵੀ ਪਤਾ ਲੱਗ ਜਾਂਦਾ ਕਿ ਕਿੱਦਾਂ ਕਿਸੇ ਨੂੰ ਬਾਹਰ ਕੱਢੀਦਾ ਆ। ਨਾ ਤੁਸੀਂ ਨਾਲੇ ਭੁੱਲ ਗਏ ਕਿੱਦਾਂ ਤੁਹਾਡੇ ਝੋਲੇ ਖਾਲੀ ਕਰਾਏ ਸੀਗੇ ਇੱਕ ਸੂਟ ਪਿੱਛੇ, ਕਿੱਦਾਂ ਤੁਹਾਡੀ ਬੇਇੱਜ਼ਤੀ ਕੀਤੀ।
ਕਿੰਨੇ ਤਮਾਸ਼ੇ ਲਾਏ ਉਹਨੇ।
ਨਾ ਤੈਨੂੰ ਲੱਗਦਾ ਕਿ ਮੈਂ ਗੱਲਾਂ ਚੇਤੇ ਭੁੱਲ ਗਈ ਹੋਊਂਗੀ? ਮੈਂ ਤਾਂ ਗੱਲਾਂ ਚੇਤੇ ਭੁੱਲਣ ਵਾਲੀ ਨਹੀਂ, ਮੈਨੂੰ ਤਾਂ ਸਾਰੀਆਂ ਗੱਲਾਂ ਚੇਤੇ ਆ ਜੋ ਜੋ ਕਿਹਾ ਉਹਨੇ। ਕੋਈ ਨਹੀਂ, ਕੋਈ ਟਾਈਮ ਆ ਲੈਣ ਦੇ, ਫੇਰ ਦੱਸੂ ਉਹਨੂੰ ਮੈਂ ਤੇ ਕਿੱਦਾਂ ਗੱਲਾਂ ਕਹੀਦੀਆਂ ਤੇ ਕਿੱਦਾਂ ਬਦਲਾ ਲਈਦਾ।
ਹਾਏ ਹਾਏ ਹੋ ਆ, ਬੁਰਾ ਹਾਲ ਹੀ ਹੋਈ ਜਾਂਦਾ ਹੈ ਦਿਨੋਂ ਦਿਨ। ਹਾਏ, ਇੱਕ ਰਿੰਪਲ ਨੂੰ ਵੀ ਮਾੜਾ ਤਰਸ ਨਹੀਂ ਆਇਆ, ਇੰਨਾ ਬੁਖਾਰ ਚੜੀ ਜਾਂਦਾ ਆ। ਹਾਏ, ਇੱਦਾਂ ਕਰਦਾ ਮੰਮੀ ਨੂੰ ਫੋਨ ਲਾਉਂਦਾ ਆ। ਹਾਏ, ਪਰ ਮੰਮੀ ਨੂੰ ਕਾਹਤੇ ਤੰਗ ਕਰਨਾ ਆ, ਉਹਨੇ ਵੀ ਕਹਿਣਾ ਕਿ ਉੱਠ ਕੇ ਮੈਨੂੰ ਫੋਨ ਲਾ ਦਿੰਦਾ ਆ, ਉਹ ਵੀ ਵਿਚਾਰੀ ਅੱਗੇ ਫਸੀ ਪਈ ਆ। ਚੱਲ ਮੰਮੀ ਨੂੰ ਕਾਹਤੇ ਫੋਨ ਕਰਨਾ ਆ, ਇੱਦਾਂ ਕਰਦਾ ਦਵਾਈ ਖਾ ਲੈਂਦਾ ਆ। ਏ ਕੱਲ੍ਹ ਨੂੰ ਕੰਮ 'ਤੇ ਵੀ ਜਾਣਾ ਆ, ਬੁਰਾ ਹਾਲ ਬਹੁਤ ਹੋਇਆ ਆ। ਕੱਲ੍ਹ ਤੱਕ ਆਰਾਮ ਤਾਂ ਆ ਜਾਊਗਾ। ਆਏ ਆਏ ਓਏ, ਹੁਣ ਕੌਣ ਆ ਗਿਆ ਆ? ਇਹ ਮੇਰੇ ਕੋਲ ਕਿ ਜ਼ਿਆਦਾ ਤੋਰ ਹੁੰਦਾ, ਦੇਖਾਂ ਕੌਣ ਆ। ਏ ਏ ਓ ਆਏ।
ਪਤਾ ਨਹੀਂ ਕੀ ਕਰੀ ਜਾਂਦਾ ਭਾਜੀ, ਦਰਵਾਜ਼ਾ ਹੀ ਨਹੀਂ ਖੋਲ੍ਹਦਾ।
ਉਹ ਮੋਨੂ ਤੂੰ ਆ? ਕਿੱਦਾਂ?
ਠੀਕ ਆ ਭਾਜੀ, ਮੈਂ ਤਾਂ ਠੀਕ ਆ, ਤੁਸੀਂ ਆਪਣੀ ਸਿਹਤ ਨੂੰ ਕੀ ਕੀਤਾ ਆ? ਬੜੇ ਬਿਮਾਰ ਲੱਗਣ ਡੇ ਆ।
ਮੇਰਾ ਤਾਂ ਯਾਰ ਪੁੱਛ ਨਾ, ਬਹੁਤ ਬੁਰਾ ਹਾਲ ਹੋਇਆ, ਬੁਖਾਰ ਬਹੁਤ ਚੜ੍ਹਿਆ ਹੈ। ਮੈਂ ਤਾਂ ਹੁਣੀ ਦਵਾਈ ਖਾ ਕੇ ਲੰਮਾ ਪਿਆ ਸੀਗਾ। ਹੋਰ ਕਿੱਦਾਂ, ਠੀਕ ਠਾਕ ਆ ਘਰੇ ਸਾਰੇ?
ਠੀਕ, ਹੋਰ ਠੀਕ ਆ। ਚਲੋ ਆਓ ਪਹਿਲਾਂ ਬੈਠੋ ਉੱਥੇ, ਉੱਥੇ ਬਹਿ ਕੇ ਗੱਲ ਕਰਦੇ ਆ।
ਉੱਦਾਂ ਕੋਮਲ ਠੀਕ ਠਾਕ ਆ?
ਹਾਂਜੀ, ਕੋਮਲ ਤਾਂ ਠੀਕ ਆ। ਜਦੋਂ ਪਹਿਲਾਂ ਆਏ ਆ ਨਾ ਅਸੀਂ ਇੱਥੇ, ਉਦੋਂ ਉਹਦੀ ਰਿਪੋਰਟ ਰਹਿ ਗਈ ਆ।
ਅੱਛਾ ਅੱਛਾ,
ਤੇ ਕੱਲ੍ਹ ਨੂੰ ਡਾਕਟਰ ਨੂੰ ਚੈੱਕ ਕਰਾਉਣ ਜਾਣਾ ਸੀਗਾ, ਮੈਂ ਉਹ ਲੈਣ ਆਇਆ।
ਇੱਥੇ ਹੋਣੀ ਆ, ਲੱਭ ਲਈ ਫੇਰ।
ਆ ਕੰਬਲ ਲੈ ਲਓ ਉੱਪਰ।
ਉਹ ਚੱਲ ਕੋਈ ਗੱਲ ਨਹੀਂ ਮੋਨੂ, ਕਿੱਦਾਂ ਚਾਹ ਚੂਹ ਪੀਣੀ ਆ, ਬਣਾਵਾਂ?
ਨਹੀਂ ਨਹੀਂ ਭਾਜੀ, ਮੈਂ ਨਹੀਂ ਪੀਣੀ ਚਾਹ। ਤੁਸੀਂ ਦੱਸੋ, ਕੁਛ ਖਾਧਾ ਪੀਤਾ? ਦਵਾਈ ਖਾਧੀ ਤੁਸੀਂ?
ਉਹ ਯਾਰ ਦਵਾਈ ਤਾਂ ਬਹੁਤ ਖਾਧੀ ਆ ਮੋਨੂ, ਪਰ ਪਤਾ ਨਹੀਂ ਕੀ ਹੋਇਆ, ਫਰਕ ਹੀ ਨਹੀਂ ਪੈਂਦਾ।
ਭਾਜੀ, ਤੁਹਾਡੀ ਤਾਂ ਸਿਹਤ ਪਹਿਲਾਂ ਹੀ ਬਹੁਤ ਖਰਾਬ ਆ, ਫਿਰ ਰੋਟੀ ਪਾਣੀ ਕਿੱਥੋਂ ਚੱਲਦਾ ਤੁਹਾਡਾ?
ਰੋਟੀ ਪਾਣੀ ਤੈਨੂੰ ਕੀ ਦੱਸਾਂ ਯਾਰ, ਕਿਹਨੇ ਬਣਾਉਣਾ ਇੱਥੇ ਰੋਟੀ ਪਾਣੀ? ਮੰਮੀ ਕੱਲ੍ਹ ਆਏ ਸੀਗੇ, ਉਹ ਬਣਾ ਕੇ ਚੱਲ ਗਏ ਰੋਟੀ ਅਤੇ ਮੈਂ ਖਾ ਲਈ ਸੀਗੀ। ਰੋਜ਼ ਰੋਜ਼ ਉਹਨਾਂ ਨੂੰ ਫੋਨ ਵੀ ਨਹੀਂ ਕਰਦਾ ਚੰਗਾ ਲੱਗਦਾ, ਉਹ ਵੀ ਵਿਚਾਰੀ ਫਸੀ ਪਈ ਆ ਉੱਧਰ ਭਾਜੀ ਵੱਲਾਂ, ਉਹ ਫਿਰ ਔਖਾ ਹੁੰਦਾ ਮੂਹਰਿਓਂ।
ਭਾਜੀ, ਫੇਰ ਤਾਂ ਬੜਾ ਔਖਾ ਆ। ਕੋਈ ਨਹੀਂ, ਮੈਂ ਮੰਮੀ ਨੂੰ ਲਿਆਉਣਾ ਤਾਂ ਇੱਥੇ ਛੱਡ ਕੇ ਜਾਂਦਾ ਫਿਰ।
ਉਹ ਨਹੀਂ ਨਹੀਂ ਮੋਨੂ ਯਾਰ, ਰਹਿਣ ਦੇ, ਮੈਂ ਬਾਹਰੋਂ ਕੁਛ ਲੈ ਕੇ ਖਾ ਲੈਣਾ ਹੈ।
ਨਾ ਨਾ ਭਰਾਵਾ, ਬਾਹਰੋਂ ਨਾ ਖਾਈ, ਪਹਿਲਾਂ ਤੇਰੀ ਸਿਹਤ ਬਹੁਤ ਖਰਾਬ ਆ, ਤੂੰ ਹੋਰ ਬਿਮਾਰ ਹੋ ਜਾਣਾ ਆ ਬਾਹਰ ਦੀਆਂ ਖਾ ਕੇ। ਕੋਈ ਨਹੀਂ, ਮੈਂ ਮੰਮੀ ਨੂੰ ਛੱਡ ਕੇ ਜਾਂਦਾ। ਮੈਂ ਰਿਪੋਰਟ ਲੈ ਲਵਾਂ ਇੱਥੋਂ, ਕੋਮਲ ਕਹਿੰਦੀ ਸੀ ਇੱਥੇ ਰੱਖੀ ਆ।
ਹਾਂ ਲੱਭ ਲਾ ਮੇਰਾ ਭਰਾ ਇੱਥੋਂ। ਇਹੀ ਆ।
ਆਹੋ ਭਾਜੀ, ਇਹੀ ਆ ਰਿਪੋਰਟ। ਚਲੋ ਠੀਕ ਆ, ਮੈਂ ਹੁਣ ਚੱਲਦਾ, ਮੰਮੀ ਨੂੰ ਛੱਡ ਜਾਂਦਾ ਮੈਂ।
ਯਾਰ ਸਹੀ ਆ,
ਧਿਆਨ ਰੱਖਿਓ ਆਪਣਾ।
ਸਹੀ ਆ।
ਆ ਜਾ, ਕੌਣ ਵਾ?
ਮਾਤਾ, ਦਰਵਾਜ਼ਾ ਖੁੱਲ੍ਹਾ ਹੀ ਆ।
ਉਹ ਖੁੱਲਾ ਹੀ ਆ ਪੁੱਤ, ਰਾਜੀ ਰਹਿ ਜਵਾਨੀਆਂ ਮਾਣੇ। ਕਿੱਦਾਂ ਦੇ ਰਾਹ ਲੱਭ ਪਿਆ?
ਹੋਰ ਹੋਰ ਮਾਤਾ, ਰਾਹ ਲੱਭਣਾ ਹੀ ਸੀ।
ਹਾਂ, ਮੇਰੀ ਕੁੜੀ ਠੀਕ ਆ?
ਕੁੜੀ ਤਾਂ ਠੀਕ ਆ, ਮੁੰਡਾ ਬਿਮਾਰ ਆ ਤੁਹਾਡਾ।
ਕੀ ਗੱਲ ਹੋਈ ਉਹਨੂੰ?
ਭਾਜੀ ਦੀ ਤਾਂ ਬਹੁਤ ਸਿਹਤ ਖਰਾਬ ਆ, ਉਹਦੀ ਬਹੁਤ ਹਾਲਤ ਵਿਗੜੀ ਹੋਈ ਆ। ਉਹਦਾ ਤਾਂ ਮੂੰਹ ਵੀ ਸੁੱਜ ਕੇ ਐਡਾ ਹੋਇਆ, ਰੋਟੀ ਪਾਣੀ ਨਹੀਂ ਕੋਈ ਵੀ ਬਣਾ ਕੇ ਦਿੰਦਾ ਉਹਨੂੰ, ਭੁੱਖਾ ਹੀ ਰਹਿੰਦਾ ਆ।
ਹਾਂ, ਮੇਰਾ ਪੁੱਤ ਇੰਨਾ ਬਿਮਾਰ ਹੋ ਗਿਆ, ਪਰਸੋਂ ਦਾ ਮੈਂ ਆਈ ਆ ਦਵਾਈ ਦੇ ਕੇ।
ਜ਼ਿਆਦਾ ਹੀ ਸਿਹਤ ਖਰਾਬ ਆ ਮਾਤਾ, ਤਾਂ ਹੀ ਤਾਂ ਮੈਂ ਤੁਹਾਨੂੰ ਲੈਣ ਆਇਆ ਹੁਣ ਇੱਥੇ ਵੀ ਤੁਸੀਂ ਉਹਨੂੰ 2-4 ਦਿਨ ਰੋਟੀ ਬਣਾ ਕੇ ਖਿਲਾ ਦਿਓ। ਜੇ ਹੁੰਦੀ ਕੋਮਲ ਠੀਕ ਤਾਂ ਮੈਂ ਉਹਨੂੰ ਛੱਡ ਦਿੰਦਾ, ਹੁਣ ਉਹਨੂੰ ਵੀ ਇਦਾਂ ਦੇ ਹਾਲਾਤ 'ਚ ਕਿੱਦਾਂ ਛੱਡਾਂ? ਉਹਨੂੰ ਵੀ ਡਾਕਟਰ ਨੇ ਆਰਾਮ ਦੱਸਿਆ ਆ, ਇਸ ਕਰਕੇ ਮੈਂ ਤੁਹਾਨੂੰ ਹੁਣ ਲੈ ਕੇ ਉੱਥੇ ਛੱਡ ਦਿੰਦਾ। ਹੁਣ ਭਾਜੀ ਨੂੰ ਤੁਹਾਡੀ ਲੋੜ ਆ, ਭਾਜੀ ਘਰ ਦੀ ਬਹੁਤ ਟੈਨਸ਼ਨ ਲੈ ਕੇ ਆਇਆ, ਮੈਨੂੰ ਲੱਗਦਾ ਦਾਰੂ ਦੂਰੂ ਵੀ ਪੀਂਦਾ ਮਾੜੀ ਮੋਟੀ, ਤੇ ਹੁਣ ਤੁਸੀਂ ਉਹਦੇ ਕੋਲ ਰਹੋ 2-4 ਦਿਨ।
ਚੱਲ ਪੈਨੇ ਆ ਪੁੱਤ, ਪਹਿਲਾਂ ਮੈਂ ਤੇਰੇ ਲਈ ਚਾਹ ਘੁੱਟ ਬਣਾਵਾਂ। ਹੈਂ?
ਨਹੀਂ ਨਹੀਂ, ਚਾਹ ਨਹੀਂ ਪੀਣੀ ਮਾਤਾ, ਆਪਾਂ ਚੱਲੀਏ, ਕੋਮਲ ਦੇ ਲਾਗੇ ਵੀ ਕੋਈ ਹੈ ਨਹੀਂ ਉਹ, ਫਿਰ ਮੈਂ ਤੁਹਾਨੂੰ ਛੱਡ ਕੇ ਮੈਂ ਜਲਦੀ ਨਿਕਲਣਾ ਉਧਰ ਨੂੰ।
ਹਾਂ ਠੀਕ ਠੀਕ ਆ, ਚੱਲ ਚੱਲ ਫਿਰ ਮੈਂ ਜੰਦੇ ਲਾ ਕੇ ਪੁੱਤ ਆਉਣੀ ਆ।
ਆ ਜਾਓ, ਲਾ ਲਓ ਫਿਰ, ਜਲਦੀ ਜਲਦੀ ਆ ਜਾਓ।
ਹੈਂ? ਹਾਂ ਚੱਲ ਫਿਰ।
ਮੰਮੀ ਧਿਆਨ ਨਾਲ ਉਤਰਿਓ। ਚਲੋ ਠੀਕ ਆ, ਤੁਸੀਂ ਭਾਜੀ ਨੂੰ ਦੇਖੋ, ਮੈਂ ਚੱਲਦਾ ਵਾਂ।
ਆਹੋ ਚੰਗਾ, ਖਿਆਲ ਰੱਖੀ ਕੁੜੀ ਦਾ। ਹੈਂ?
ਓਕੇ।
ਹਾਂ ਹਾਂ।
ਹਾਏ।
ਕੀ ਗੱਲ ਹੋਈ ਰਵੀ ਪੁੱਤ? ਹੈਂ, ਕੀ ਬਣਾ ਲਈ ਸਿਹਤ? ਕੀ ਗੱਲ ਹੋਈ?
ਹਾਏ ਮੰਮੀ, ਬੁਖਾਰ ਚੜ੍ਹਿਆ ਆ।
ਦਵਾਈ ਨਹੀਂ ਲਈ?
ਦਵਾਈ ਲਈ ਸੀ, ਕੱਲ੍ਹ ਵੀ ਲਈ ਸੀ।
ਹਾਂ, ਬਸ ਬੁਖਾਰ ਹੀ ਬਹੁਤ ਆ, ਸਿਹਤ ਕਿੱਦਾਂ ਖਰਾਬ ਕਰ ਲਈ ਹੈ ਤਾਂ ਹੈਂ।
ਮੰਮੀ, ਪਤਾ ਨਹੀਂ ਕੀ ਹੋਇਆ, ਦਵਾਈ ਤਾਂ ਬਹੁਤ ਖਾਧੀ ਆ, ਕੋਈ ਫਰਕ ਨਹੀਂ ਪੈਂਦਾ।
ਫਰਕ ਤੈਨੂੰ ਕੀ ਪੁੱਤ ਪੈਣਾ ਆ, ਭੁੱਖ ਨਭਾਣਾ ਦਵਾਈਆਂ ਖਾਈ ਜਾਂਦਾ ਆ। ਇੱਕ ਤੂੰ ਨਿਆਣਿਆਂ ਦੀ ਟੈਨਸ਼ਨ ਲੈ ਗਿਆ ਲੱਗਦਾ ਮੈਨੂੰ।
ਉਹ ਮੰਮੀ, ਟੈਨਸ਼ਨ ਨਾ ਲਵਾਂ ਤੇ ਹੋਰ ਕੀ ਕਰਾਂ? ਘਰ ਦਾ ਹਾਲ ਤਾਂ ਦੇਖ ਕੀ ਹੋਇਆ ਆ। ਇੱਕ ਕੁੜੀ ਮੇਰੀ ਇੱਥੇ ਹੈ ਨਹੀਂ, ਮੇਰਾ ਤਾਂ ਦਿਲ ਉਹ ਤੋਂ ਬਗੈਰ ਲੱਗਦਾ ਨਹੀਂ।
ਫੇਰ ਪੁੱਤ ਤੂੰ ਗਿਆ ਤਾਂ ਸੀਗਾ, ਕੀ ਬਣਿਆ?
ਮੰਮੀ, ਗਿਆ ਤਾਂ ਸੀਗਾ, ਉੱਥੇ ਤਾਂ ਉਹਨਾਂ ਨੇ ਮੇਰੀ ਬੇਇੱਜ਼ਤੀ ਬਹੁਤ ਕੀਤੀ। ਰਿੰਪਲ ਨੇ ਤਾਂ ਕਰਨੀ ਕਰਨੀ ਸੀ, ਉਹਦੇ ਭਰਾ ਭਰਜਾਈ ਨੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ। ਮੰਮੀ, ਮੈਂ ਤਾਂ ਉੱਥੇ ਬੋਲਣ ਜੋਗਾ ਨਹੀਂ ਸੀਗਾ, ਕਿਉਂਕਿ ਬੇਗਾਨੇ ਪਿੰਡ ਖੜ੍ਹਾ ਸੀ। ਉਹਨਾਂ ਦੇ ਪਿੰਡ ਵਾਲਿਆਂ ਦਾ ਉਹਨਾਂ ਦੇ ਲੱਛਣਾਂ ਦਾ ਪਤਾ ਹੀ ਆ। ਜੇ ਮੈਂ ਮੂਹਰੇ ਬੋਲਦਾ ਤਾਂ ਉਹਨਾਂ ਨੇ ਕਹਿਣਾ ਇਹਨਾਂ ਦਾ ਪ੍ਰਾਹੁਣਾ ਵੀ ਇੱਦਾਂ ਦਾ ਹੀ ਆ।
ਅੱਛਾ, ਉਹਨੇ ਤਾਂ ਬਹੁਤ ਮਾੜੀ ਕੀਤੀ ਆ। ਤੂੰ ਉਹਨਾਂ ਗੱਲਾਂ ਦੀ ਤੂੰ ਟੈਨਸ਼ਨ ਲੈ ਗਿਆ ਆ, ਹੈਂ। ਲਿਆ ਮੈਂ ਤੇਰਾ ਸਿਰ ਘੁੱਟ ਦਿਆਂ।
ਹਾਏ ਮੰਮੀ, ਬਹੁਤ ਆਰਾਮ ਆਉਂਦਾ ਪਿਆ।
ਹੁਣ ਤੂੰ ਦੱਸ, ਰੋਟੀ ਖਾਣੀ ਕਿ ਚਾਹ ਪੀਣੀ ਆ?
ਮੰਮੀ, ਭੁੱਖ ਤਾਂ ਮੈਨੂੰ ਹੈ ਨਹੀਂ ਰੋਟੀ ਦੀ, ਤੁਸੀਂ ਇੱਦਾਂ ਕਰੋ, ਚਾਹ ਹੀ ਬਣਾ ਦਿਓ।
ਚੱਲ ਠੀਕ ਹੈ,
ਅਤੇ ਚਾਹ ਦੇ ਨਾਲ ਮੈਂ ਫਿਰ ਦਵਾਈ ਖਾ ਲੈਂਦਾ।
ਮੈਂ ਰੋਟੀ ਵੀ ਬਣਾ ਕੇ ਰੱਖ ਦਿੰਦੀ ਆ ਤੇ ਪਹਿਲਾਂ ਤੈਨੂੰ ਚਾਹ ਬਣਾ ਦੇਵਾਂ। ਤੈਨੂੰ ਪਤਾ ਹੀ ਆ ਬੜੇ ਦਾ, ਬਹੁਤ ਕਲੇਸ਼ੀ ਆ ਉਹ, ਕਲੇਸ਼ ਬਹੁਤ ਕਰਦਾ ਆ। ਪੁੱਤ ਤੈਨੂੰ ਮੈਂ ਕੀ ਦੱਸਾਂ, ਕੱਲ ਪੀ ਕੇ ਆ ਗਿਆ, ਕੰਧਾਂ ਤੇ ਵੱਜਦਾ ਫਿਰਦਾ ਸੀ। ਮੈਨੂੰ ਤਾਂ ਸੰਭਾਲਣਾ ਬੜਾ ਔਖਾ ਹੋ ਗਿਆ, ਮੇਰੇ ਤੋਂ ਚੁੱਕ ਨਾ ਹੋਵੇ। ਮੈਂ ਕੀ ਕਰਾਂ, ਮੈਂ ਬਹੁਤ ਤੰਗ ਹੋ ਗਈ ਉਹਦੇ ਕੋਲ। ਪੁੱਤ ਮੇਰੇ 'ਚ ਕਿਹੜੀ ਜਾਨ ਆ, ਫਰਸ਼ ਤੇ ਡਿੱਗ ਪਿਆ, ਉੱਥੇ ਹੀ ਪੈ ਗਿਆ, ਮੇਰੇ ਤੋਂ ਕਿਹੜਾ ਚੱਕ ਹੁੰਦਾ ਹੈ। ਮੈਂ ਵੀ ਹੁਣ ਕੀ ਕਰ ਸਕਦੀ ਆ। ਤੜਕੇ ਉੱਠਿਆ ਤੇ ਪੀਤੀ ਸੀ, ਡੱਫੀ ਸੀਗੀ। ਮੈਂ ਬਹੁਤ ਫੇਰ ਬੇਇੱਜ਼ਤੀ ਕੀਤੀ। ਮੈਂ ਕਿਹਾ ਕੋਈ ਸ਼ਰਮ ਕਰਿਆ ਕਰ ਤੂੰ, ਹੁਣ ਨਿਆਣਾ ਤਾਂ ਹੈ ਨਹੀਂਗਾ, ਤੈਨੂੰ ਕੋਈ ਸਮਝਾਉਣ ਵਾਲਾ ਹੈ ਨਹੀਂ। ਹੁਣ ਤੈਨੂੰ ਮੇਰਾ ਕੁਛ ਨਹੀਂ ਵਿਗੜਨਾ, ਤੁਹਾਡਾ ਹੀ ਜਾਣਾ ਜੋ ਕੁਛ ਜਾਣਾ।
ਉਹ ਮੰਮੀ, ਭਾਜੀ ਤਾਂ ਬੰਦਾ ਬਣ ਹੀ ਨਹੀਂ ਸਕਦਾ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਆ ਉਹ।
ਚੱਲ ਚੰਗਾ ਫਿਰ, ਮੈਂ ਪੁੱਤ ਚਾਹ ਬਣਾ ਕੇ ਲਿਆਉਣੀ ਆ, ਤੂੰ ਚਾਹ ਪੀ ਲੈ। ਹੈਂ,
ਠੀਕ ਹੈ ਮੰਮੀ।
ਆ ਲੈ ਚਾਹ ਪੁੱਤ, ਚਾਹ ਪੀ ਉੱਠ ਕੇ, ਤਾਂ ਬਿਸਕੁਟ ਖਾ ਲਾ ਨਾਲ। ਉਹ ਤਾਂ ਮੈਨੂੰ ਤਾਂ ਤੇਰੇ ਵੱਲੋਂ ਦੇਖ ਕੇ ਹੋਰ ਤਰ੍ਹਾਂ ਹੁੰਦੀ ਆ, ਜਾਣ ਤਾਂ ਮੈਂ ਜਾ ਕੇ ਲੈ ਆਵਾਂ, ਮੈਨੂੰ ਤਾਂ ਉਹ ਕੁਛ ਸਮਝਦੀ ਨੀ ਗੀ।
ਨਹੀਂ ਨਹੀਂ ਮੰਮੀ, ਹੁਣ ਨਹੀਂ ਉਹਨਾਂ ਦੀਆਂ ਮਿੰਨਤਾਂ ਮੁੰਨਤਾਂ ਕਰਨੀਆਂ। ਉਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕੀਤੀ, ਮੈਨੂੰ ਜਲੀਲ ਬਹੁਤ ਕੀਤਾ, ਬਸ ਧੱਕੇ ਮਾਰਨੋਂ ਰਹਿ ਗਏ ਸੀ। ਹੋਰ ਮਾਤਾ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਰਲ ਮਿਲ ਕੇ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਉਹਨਾਂ ਨੇ।
ਵਹੁਟੀ ਦੀ ਇਹ ਬਹੁਤ ਗਲਤ ਗੱਲ ਆ, ਤੇਰੀ ਬੇਇੱਜ਼ਤੀ ਕਰਾਈ ਉਹਨੇ, ਇਹ ਚੰਗੀ ਗੱਲ ਨਹੀਂ ਕੀਤੀ ਉਹਨੇ।
ਮਾਪੇ ਹੁੰਦੇ ਧੀਆਂ ਵਸਾਉਂਦੇ ਹੁੰਦੇ, ਉਜਾੜਦੇ ਨਹੀਂ ਹੁੰਦੇ। ਇਹ ਬਹੁਤ ਗਲਤ ਕੰਮ ਕੀਤਾ ਉਹਨੇ।
ਕੋਈ ਨਾ ਮੰਮੀ, ਚੱਲ ਪਵੇ ਜਿੱਦਾਂ ਚੱਲਣਾ ਆ। ਹੁਣ ਕੇਸ ਮੈਂ ਵੀ ਨਹੀਂ ਵਾਪਸ ਲੈਂਦਾ। ਜੋ ਕਹਿੰਦੀ ਸੀ ਨਾ ਘਰ ਬਰਬਾਦ ਹੋਊਗਾ, ਤੇ ਹੁਣ ਦੇਖ ਲਵੇ ਕਿੱਦਾਂ ਬਰਬਾਦ ਹੁੰਦਾ ਘਰ।
ਮੈਂ ਤਾਂ ਇਹ ਕਹਿੰਦੀ ਆਪਣੇ ਘਰ ਦਾ ਮਾਹੌਲ ਠੀਕ ਕਰੋ। ਕੁੜੀ ਬਹੁਤ ਟੈਨਸ਼ਨ ਲੈਂਦੀ ਆ, ਵਾਰ-ਵਾਰ ਮੈਨੂੰ ਫੋਨ ਕਰਦੀ ਆ। ਉਹ ਮੈਨੂੰ ਵਾਰ-ਵਾਰ ਪੁੱਛਦੀ ਆ ਵੀ ਭਾਬੀ ਨੇ ਕਦੋਂ ਆਉਣਾ ਆ। ਮੈਂ ਕਿਹਾ ਵੀ ਅੱਗੇ ਵੀ ਉਹ ਚਲੇ ਜਾਂਦੀ ਆ, ਕੋਈ ਨਹੀਂ ਆ ਜਾਣਾ ਆ।
ਆਹੋ ਮੰਮੀ, ਉਹ ਤਾਂ ਗੱਲ ਹੈਗੀ ਆ, ਭੈਣ ਟੈਨਸ਼ਨ ਬਹੁਤ ਜ਼ਿਆਦਾ ਲੈ ਜਾਂਦੀ ਆ। ਚਲੋ ਕੋਈ ਨਹੀਂ, ਹੋ ਹੀ ਜਾਣਾ ਇੱਕ ਨਾ ਇੱਕ ਦਿਨ ਠੀਕ।
ਚੱਲ ਚੰਗਾ, ਤੂੰ ਚਾਹ ਪੀ ਤਾਂ ਮੈਂ ਰੋਟੀ ਬਣਾਉਣੀ ਆ।
ਠੀਕ ਆ ਮੰਮੀ।
ਹੈ ਕਿ ਨਹੀਂ?
ਚਲੋ ਸਾਫ਼ ਲੱਗਣ ਲੱਗ ਪਿਆ ਮਾਸਾ ਹੁਣ।
ਉਹ ਆਰਾਮ ਵੀ ਕਰ ਲਿਆ ਕਰ, ਤੈਨੂੰ ਤਾਂ ਮੈਂ ਕਿਹਾ ਆਰਾਮ ਕਰ ਲਈ।
ਬਸ ਆਹ ਇੱਥੇ ਪੱਤੇ ਜੇ ਬੜੇ ਖਿੱਲਰ ਜਾਂਦੇ ਆ, ਫਿਰ ਮੈਂ ਕਿਹਾ ਸਾਫ਼ ਕਰਦਾ। ਆ ਗਏ ਤੁਸੀਂ? ਰਿਪੋਰਟ ਮਿਲ ਗਈ?
ਹਾਂ, ਰਿਪੋਰਟ ਤਾਂ ਮਿਲ ਗਈ ਆ।
ਕਿੱਦਾਂ ਭਾਜੀ ਠੀਕ ਆ? ਮੈਂ ਕਿਹਾ
ਤੇਰੇ ਭਰਾ ਨੇ ਤਾਂ ਆਪਣੀ ਹਾਲਤ ਵਿਗਾੜ ਰੱਖੀ ਆ, ਘਰ ਦਾ ਸਾਰਾ ਨਕਸ਼ਾ ਵਿਗੜਿਆ ਪਿਆ। ਮੈਨੂੰ ਤਾਂ ਲੱਗਦਾ ਉਹ ਦਾਰੂ ਦੂਰੂ ਪੀਣ ਲੱਗ ਗਿਆ ਆ।
ਹੈਂ, ਦਾਰੂ ਪੀਣ ਲੱਗ ਪਏ? ਭਾਈ ਤੇ ਪੀਂਦੇ ਨਹੀਂ ਹੁੰਦੇ ਸੀ ਦਾਰੂ। ਵੇਖ ਲਓ, ਐਵੇਂ ਟੈਨਸ਼ਨਾਂ ਲਈ ਜਾਂਦੇ ਵਾਧੂ ਦੀਆਂ। ਜੇ ਸਾਰਿਕਾ ਕੋਲ ਹੁੰਦੀ ਤੇ ਕਮ ਸੇ ਕਮ ਉਹਦੇ ਵੱਲ ਧਿਆਨ ਕਰ ਲੈਂਦੇ, ਧਿਆਨ ਇੱਧਰ ਉੱਧਰ ਨਾ ਨਾ ਜਾਂਦਾ, ਫਿਰ ਘੱਟੋ ਘੱਟ ਦਾਰੂ ਤੇ ਨਾ ਨਾ ਲੱਗਦੇ।
ਉਹੀ ਤਾਂ ਗੱਲ ਆ, ਪਰ ਹੁਣ ਦਾਰੂ ਪੀਂਦਾ, ਉਹਦੀਆਂ ਅੱਖਾਂ ਲਾਲ ਹੋਈਆਂ ਪਈਆਂ ਸੀ, ਮੂੰਹ ਵੀ ਸੁੱਜਿਆ ਪਿਆ ਸੀ ਉਹਦਾ।
ਅੱਛਾ, ਫੇਰ?
ਫੇਰ ਕੀ, ਉਹਨੇ ਤਾਂ ਰੋਟੀ ਪਾਣੀ ਵੀ ਨਹੀਂ ਖਾਧਾ ਸੀਗਾ। ਫਿਰ ਮੈਂ ਮੰਮੀ ਨੂੰ ਛੱਡ ਕੇ ਆਇਆ ਹੁਣ ਉੱਥੇ, ਉਹ ਰੋਟੀ ਪਾਣੀ ਤਾਂ ਦੇਣਗੇ ਉਹਨੂੰ।
ਚੱਲ ਚੰਗਾ ਕੀਤਾ ਤੁਸੀਂ ਮੰਮੀ ਨੂੰ ਉੱਥੇ ਛੱਡ ਆਇਓ, ਕਮ ਸੇ ਕਮ ਭਾਈ ਦਾ ਧਿਆਨ ਤੇ ਰੱਖਣਗੇ। ਭਾਜੀ ਨੂੰ ਸਮਝਾਉਣਾ ਹੀ ਪੈਣਾ ਬਹਿ ਕੇ, ਐਦਾਂ ਕਿੱਥੇ ਉਹਨਾਂ ਨੇ ਸਮਝਣਾ ਵਾ। ਤੁਹਾਡੀਆਂ ਗੱਲਾਂ ਸੁਣ ਕੇ ਮੇਰਾ ਤੇ ਦਿਲ ਘਬਰਾਈ ਜਾਂਦਾ ਵਾ। ਮੈਨੂੰ ਲੈ ਜਾਓ ਹਾਂ ਇੱਕ ਵਾਰੀ ਭਾਜੀ ਨੂੰ ਮਿਲਾਉਣ ਵਾਸਤੇ।
ਚੱਲ ਕੱਲ੍ਹ ਨੂੰ ਜਾਣਾ ਤਾਂ ਹੈਗਾ ਹੀ ਆ ਡਾਕਟਰ ਕੋਲ, ਤੈਨੂੰ ਪਹਿਲਾਂ ਭਾਜੀ ਨੂੰ ਮਿਲਾ ਕੇ ਫਿਰ ਡਾਕਟਰ ਕੋਲ ਚੱਲ ਜਾਂਗੇ ਆਪਾਂ।
ਚਲੋ ਠੀਕ ਆ, ਫਿਰ ਕੱਲ੍ਹ ਚੱਲ ਜਾਂਗੇ। ਭਾਜੀ ਆਹ ਕੀ ਤੁਸੀਂ ਸ਼ਰਾਬ ਪੀਣ ਡੇ ਹੋ? ਦਿਮਾਗ ਖਰਾਬ ਹੋ ਗਿਆ ਤੁਹਾਡਾ ਲੱਗਦਾ।
ਕੋਮਲ, ਮੈਂ ਵੀ ਕੀ ਕਰਾਂ, ਮੈਂ ਪਹਿਲਾਂ ਥੋੜ੍ਹਾ ਪੀਂਦਾ ਸੀਗਾ।
ਤੇ ਕੀ ਹਾਲਤ ਬਣਾਈ ਆ, ਕੀ ਲੋੜ ਪੈ ਗਈ ਤੁਹਾਨੂੰ ਸ਼ਰਾਬ ਪੀਣ ਦੀ? ਸਿਹਤ ਇਹਦੇ ਨਾਲ ਹੀ ਤੁਸੀਂ ਆਪਣੀ ਵਿਗਾੜੀ ਲੱਗਦੀ ਆ। ਕੱਲੀ ਭਾਬੀ 'ਚ ਕਮੀਆਂ ਨਹੀਂ, ਕਮੀਆਂ ਤੁਹਾਡੇ 'ਚ ਵੀ ਨੇ।
ਕੋਮਲ, ਮੇਰਾ ਕਿਹੜਾ ਦਿਲ ਕਰਦਾ ਸੀ ਪੀਣ ਨੂੰ, ਉੱਦਾਂ ਹੀ ਪਰੇਸ਼ਾਨੀ ਬਹੁਤ ਮਨ 'ਤੇ ਪਈ ਹੋ ਸੀਗੀ।
ਤੇ ਇਹ ਪੀਣ ਨਾਲ ਭਾਜੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ? ਖਬਰਦਾਰ ਜੇ ਹੁਣ ਸ਼ਰਾਬ ਦੀ ਬੋਤਲ ਨੂੰ ਹੱਥ ਵੀ ਲਾਇਆ ਤੇ। ਦੱਸਿਆ ਹੀ ਮੈਨੂੰ ਇਹਨਾਂ ਨੇ ਵੀ ਤੁਸੀਂ ਸ਼ਰਾਬ ਪੀਣ ਲੱਗ ਪਏ ਹੋ। ਕੀ ਹਾਲ ਬਣਾਇਆ ਤੁਸੀਂ ਆਪਣਾ, ਘਰ ਦਾ ਵੀ ਸੱਤਿਆਨਾਸ਼ ਕੀਤਾ, ਕਿੱਦਾਂ ਭਾਂਡੇ ਲਬੇੜ ਲਬੇੜ ਕੇ ਸਿੰਕ ਭਰੀ ਹੋਈ ਆ। ਧਿਆਨ ਨਹੀਂ ਰੱਖਿਆ ਜਾਂਦਾ ਤੁਹਾਡੇ ਕੋਲ ਆਪਣਾ।
ਉਹ ਚੱਲ ਬੱਸ ਕਰ ਕੋਮਲ, ਕਾਹਤੋਂ ਬੋਲੀ ਜਾਂਦੀ ਆ? ਆਉਂਦੇ ਮੇਰੇ ਗਲ ਪੈ ਗਈ ਤੂੰ ਤਾਂ, ਬੈਠ ਜਾ।
ਬੈਠ ਤੇ ਮੈਂ ਜਾਵਾਂ, ਦੱਸ ਬੜੇ ਚੰਗੇ ਕੰਮ ਕਰਨ ਡੇ ਤੁਸੀਂ, ਜਿਹੜਾ ਤੁਹਾਨੂੰ ਸ਼ਾਬਾਸ਼ੀ ਦੇਵਾਂ ਜਾਂ ਕੁਛ।
ਇਹ ਕੰਮ ਚੰਗੇ ਨਹੀਂ ਹੈਗੇ ਤੁਹਾਡੇ।
ਭਾਜੀ, ਤੁਸੀਂ ਦਾਰੂ ਨਾ ਪੀਵੋ ਇੰਨੀ, ਤੁਸੀਂ ਹੋਸ਼ ਕਰੋ ਤੇ ਜਾ ਕੇ ਲੈ ਕੇ ਆਓ ਉਹਨਾਂ ਨੂੰ।
ਉਹ ਨਹੀਂ ਯਾਰ, ਮੈਂ ਇੱਕ ਵਾਰ ਕਹਿ ਤਾ ਨਾ, ਮੈਂ ਨਹੀਂ ਹੁਣ ਲੈਣ ਜਾਣਾ ਉਹਨਾਂ ਨੂੰ। ਮੇਰੀ ਬਹੁਤ ਉੱਥੇ ਬੇਇੱਜ਼ਤੀ ਹੋ ਗਈ ਆ। ਉਹ ਨਾਲੇ ਉਹ ਜਨਾਨੀ ਨਹੀਂ ਯਾਰ ਕਿਸੇ ਦੀ ਗੱਲ ਸੁਣ ਸਕਦੀ, ਨਾ ਉਹਨੂੰ ਅਕਲ ਆ ਸਕਦੀ ਆ। ਮੈਂ ਤਾਂ ਤੁਹਾਡੇ ਕਹਿਣ 'ਤੇ ਨੀਵਾਂ ਹੋ ਕੇ ਗਿਆ ਸੀ ਉਹਨਾਂ ਨੂੰ ਲੈਣ ਤਾਂ, ਪਰ ਮੇਰੀ ਉਹਨਾਂ ਨੇ ਬੇਇੱਜ਼ਤੀ ਬਹੁਤ ਕੀਤੀ। ਉਹਦੇ ਵਿੱਚ ਤਾਂ ਆਕੜ ਹੀ ਬਹੁਤ ਜਨਾਨੀ ਦੇ ਵਿੱਚ, ਉਹਦੇ ਪੈਰ ਹੀ ਨਹੀਂ ਥੱਲੇ ਲਾਉਂਦੀ ਧਰਤੀ 'ਤੇ।
ਭਾਜੀ, ਜੇ ਤੁਸੀਂ ਕਹੋ ਤੇ ਇੱਕ ਵਾਰੀ ਮੈਂ ਉੱਥੇ ਜਾ ਕੇ ਭਾਬੀ ਦੀਆਂ ਮਿੰਨਤਾਂ ਕਰ ਲੈਂਦੀ ਆ, ਕੀ ਪਤਾ ਮੰਨ ਹੀ ਜਾਵੇ।
ਨਾ ਨਾ, ਤੂੰ ਨਹੀਂ ਕਿਸੇ ਦੀਆਂ ਮਿੰਨਤਾਂ ਕਰਨੀਆਂ, ਨਾ ਕਿਤੇ ਜਾਣਾ ਆ। ਉਹ ਮਲੰਗਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ, ਉਹਨਾਂ ਨੂੰ ਇੰਨੀ ਤਮੀਜ਼ ਨਹੀਂ ਕਿਸੇ ਨਾਲ ਗੱਲ ਕਿੱਦਾਂ ਕਰਨੀ ਆ।
ਚਲੋ ਠੀਕ ਹੈ, ਮੈਂ ਨਹੀਂ ਜਾਂਦੀ, ਉਹ ਤੇ ਮੈਂ ਮੰਨਦੀ ਵੀ ਉਹਨਾਂ ਨੂੰ ਅਕਲ ਨਹੀਂ ਹੈਗੀ, ਤੇ ਤੁਹਾਡਾ ਦਿਮਾਗ ਟਿਕਾਣੇ ਤੇ ਹੈਗਾ? ਇਹ ਕੀ ਹਾਲ ਬਣਾਇਆ, ਸਾਰੇ ਪਾਸੇ ਘਰ ਖੇਰੂ ਖੇਰੂ ਕੀਤਾ ਤੁਸੀਂ।
ਕੋਈ ਗੱਲ ਨਹੀਂ ਕੋਮਲ, ਹੋ ਜਾਊਗਾ ਸਾਰਾ ਕੁਝ ਠੀਕ, ਪਰ ਥੋੜ੍ਹਾ ਟਾਈਮ ਲੱਗੂਗਾ।
ਮੁੜਿਆ ਮੁੜਿਆ ਭਾਜੀ, ਸਾਰਾ ਕੁਝ ਬਰਬਾਦ ਕਰਨਾ ਆ, ਹੋਸ਼ ਕਰ ਥੋੜੀ ਜਿਹੀ। ਅੱਜ ਤਾਂ ਮੈਨੂੰ ਇਹ ਜਿੱਦ ਕਰਕੇ ਲੈ ਆਈ ਆ, ਮੈਨੂੰ ਕਹਿੰਦੀ ਮੈਨੂੰ ਲੈ ਕੇ ਜਾਊ, ਮੈਂ ਭਾਜੀ ਨੂੰ ਸਮਝਾਉਂਗੀ। ਮੈਂ ਤਾਂ ਇਹਨੂੰ ਕਿਹਾ ਸੀ ਰਹਿਣ ਦੇ, ਇਹ ਨਹੀਂ ਹਟਦੀ ਭਰਾਵਾ, ਤੁਹਾਡੀ ਟੈਨਸ਼ਨ ਬਹੁਤ ਲੈਂਦੀ ਆ।
ਚੱਲ ਕੋਈ ਨਹੀਂ ਭਾਜੀ, ਤੁਸੀਂ ਬੈਠੋ ਗੱਲਾਂ ਕਰੋ, ਮੈਂ ਥੋੜਾ ਬਹੁਤਾ ਕੰਮ ਕਰਦਾ ਫਿਰ ਜਿਹੜਾ ਪਿਆ ਆ। ਹਾਏ ਦੱਸਾਂ ਕੀ ਹਾਲ ਬਣਾਇਆ ਪਿਆ ਘਰ ਦਾ, ਕਿੱਦਾਂ ਸਿੰਕ ਭਰੀ ਭਾਂਡਿਆਂ ਦੀ। ਮੰਮੀ ਕੋ ਵੀ ਵਿਚਾਰੀ ਕੋ ਕਿੰਨਾ ਕੁ ਕੰਮ ਹੁੰਦਾ ਹੋਣਾ, ਜਿੰਨਾ ਕੁ ਹੁੰਦਾ ਕਰਕੇ ਚਲ ਜਾਂਦੀ ਹੋਣੀ ਆ। ਚੱਲ ਪਹਿਲਾਂ ਭਾਂਡੇ ਮਾਂਜਦੀ ਹਾਂ। ਭਾਜੀ ਨੇ ਵੀ ਬਹੁਤੀ ਸਿਹਤ ਵਿਗਾੜ ਲਈ ਆਪਣੀ। ਜੇ ਕਿਤੇ ਮੈਨੂੰ ਪਤਾ ਹੁੰਦਾ ਕਿ ਮੇਰੇ ਆਉਣ ਨਾਲ ਆਹ ਹਾਲ ਹੋਣਾ ਘਰ ਦਾ, ਤੇ ਮੈਂ ਕਦੀ ਵੀ ਨਾ ਆਉਂਦੀ। ਮੈਂ ਕਦੀ ਵੀ ਨਾ ਚਾਹਾਂ ਵੀ ਮੇਰੇ ਭਰਾ ਦਾ ਘਰ ਖਰਾਬ ਹੋਵੇ। ਉੱਦਾਂ ਭਾਬੀ ਦੇ ਪੇਕੇ ਵੀ ਕਿਹੜੇ ਚੰਗੇ ਆ, ਉਹਨਾਂ ਨੇ ਵੀ ਬੋਲਣ 'ਚ ਕੋਈ ਕਸਰ ਨਹੀਂ ਛੱਡੀ। ਚੱਲ ਪਹਿਲਾਂ ਕੰਮ ਕਰ ਲੈਂਦੀ ਹਾਂ ਥੋੜ੍ਹਾ ਥੋੜ੍ਹਾ ਕਰਕੇ।
ਮੈਂ ਸਾਰੀ ਦਿਹਾੜੀ ਫੋਨ ਤੇ ਲੱਗਾ ਰਹਿਣਾ, ਕੋਈ ਮੇਰੀ ਵੀ ਗੱਲ ਸੁਣ ਲਿਆ ਕਰ, ਦੁੱਖ ਦੀ ਸੁੱਖ ਦੀ ਕਰ ਲਿਆ ਕਰ ਮੇਰੇ ਨਾਲ, ਕਿ ਫੋਨ ਨਾਲ ਹੀ ਕਰਨੀ ਆ?
ਕੀ ਗੱਲ ਹੋ ਗਈ ਹੁਣ?
ਕੀ ਗੱਲ ਹੋ ਗਈ ਆ? ਤੇਰੀ ਭੈਣ ਨੂੰ ਕੋਈ ਅਕਲ ਉਕਲ ਹੈਗੀ ਕਿ ਨਹੀਂ ਹੈਗੀ?
ਕੀ ਹੋਇਆ?
ਨਾ ਤੈਨੂੰ ਨਹੀਂ ਪਤਾ ਕੀ ਹੋਇਆ? ਤੂੰ ਘਰ 'ਚ ਨਹੀਂ ਰਹਿੰਦਾ? ਆ ਜਿਹੜੀ ਤੇਰੀ ਭੈਣ ਆਈ ਆ ਇੱਥੇ ਬਹਿ ਜਾਂਦੀ ਆ ਰੋਟੀ ਪਾਣੀ ਖਾ ਕੇ ਟੌਰ ਨਾਲ ਬੈੱਡ ਤੇ ਕੁੰਡਲੀ ਮਾਰ ਕੇ, ਕੋਈ ਕੰਮ ਨਹੀਂ ਕੋਈ ਧੰਦਾ ਨਹੀਂ ਕਰ ਆਉਂਦੀ ਨਾਲ। ਉਹਨੂੰ ਦੇਖਣਾ ਹੀ ਚਾਹੀਦਾ ਵੀ ਮੈਂ ਨਾਲ ਕਰਾ ਦੇਵਾਂ ਕੰਮ ਧੰਦਾ, ਕਿ ਮੇਰਾ ਹੀ ਲੇਖਾ ਲੈਣਾ ਤੁਸੀਂ ਦੋਨਾਂ ਨੇ।
ਉਹ ਚੱਲ ਤੂੰ ਐਵੇਂ ਕਾਹਤੇ ਗੁੱਸਾ ਕਰੀ ਜਾਂਦੀ ਆ?
ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਤੂੰ ਤਾਂ ਵਿਹਲਾ ਆ, ਮੇਰੀ ਸਾਰੀ ਦਿਹਾੜੀ ਲੰਘ ਜਾਂਦੀ ਰੋਟੀਆਂ ਬਣਾਉਂਦੀ ਦੀ, ਤਾਂ ਉਹ ਸਤਰਾ ਖਾ ਕੇ ਰੋਟੀਆਂ ਤਾਂ ਸੌਂ ਜਾਂਦੀ ਆ, ਉੱਠਦੀ ਆ ਤਾਂ ਟੀਵੀ ਲਾ ਲਿਆ, ਬਸ ਇਹੀ ਕੰਮ ਆ।
ਚੱਲ ਕੋਈ ਗੱਲ ਨਹੀਂ ਅੰਮੀ, ਇੰਨਾ ਗੁੱਸੇ ਨਾ ਹੋ ਤੂੰ, ਤੇ ਉਹਨੂੰ ਪਿਆਰ ਨਾਲ ਰੱਖ ਤੇ ਉਹਨੂੰ ਧੀ ਭੈਣ ਕਹਿ ਕੇ ਕੰਮ ਕਰਾ। ਜੇ ਉਹ ਚੱਲ ਗਈ ਤਾਂ ਆਪਣਾ 35 ਲੱਖ ਵੀ ਨਾਲ ਹੀ ਜਾਣਾ ਆ।
ਨਹੀਂ ਤੈਨੂੰ ਜ਼ਿਆਦਾ ਭੈਣ ਦਾ ਹੇਜ ਆਉਂਦਾ ਤੇ ਤੂੰ ਕੰਮ ਕਰ ਲਾ ਉਹਦੇ ਹੁੰਦੇ ਤੇ। ਗੱਲਾਂ ਕਰਦਾ ਬੈਠਾ, ਉਹਨੂੰ ਮੈਂ ਬੈਠੀ ਰਹਿਣ ਦਿੰਨੀ ਆ ਵੀ ਬੈਠੀ ਰਹਿ ਭੈਣੇ ਤੂੰ ਇੱਥੇ ਟੌਰ ਨਾਲ।
ਲੈ ਭਲਾ ਇਹ ਕਿਹੜੀ ਗੱਲ ਹੋਈ?
ਟੋਕਰੀ ਭਰੀ ਪਈ ਕੱਪੜਿਆਂ ਦੀ ਧੋਣ ਵਾਲੀ, ਉਹਨੂੰ ਕਹਿੰਨੀ ਆ ਵੀ ਉੱਠ ਕੇ ਧੋ ਕੱਪੜੇ, ਟੌਰ ਨਾ ਪਈ ਆ ਮਹਾਰਾਣੀ।
ਚੱਲ ਕੋਈ ਗੱਲ ਨਹੀਂ, ਪਿਆਰ ਨਾਲ ਕਹੀਂ, ਪਿਆਰ ਨਾਲ ਜਿੰਨਾ ਮਰਜ਼ੀ ਉਹ ਤੋਂ ਕੰਮ ਕਰਾ ਲਾ, ਗੁੱਸੇ ਨਾਲ ਨਾ ਕਹੀਂ ਉਹਨੂੰ ਕੁਛ ਵੀ।
ਤੂੰ ਬੈਠਾ ਰਹਿ, ਤੂੰ ਤਾਂ ਕੋਈ ਕੰਮ ਕਰਨਾ ਨਹੀਂ, ਉੱਤੋਂ ਤੇਰੀ ਭੈਣ ਵੀ ਨਕੰਮੀ ਆ। ਬੈਠਾ ਰਹਿ ਆਰਾਮ ਨਾਲ, ਫੋਨ ਦੇਖ ਲੈ, ਤੈਨੂੰ ਫੋਨ ਦੇਖੇ ਨੂੰ ਚਿਰ ਹੋ ਗਿਆ ਹੋਣਾ ਹੁਣ।
ਆ ਜਿੱਦਾਂ ਦੀ ਇਹ ਹੈਗੀ ਆ, ਜਿੱਦਾਂ ਇਹ ਕਰਦੀ ਆ ਮਿੰਟ ਮਿੰਟ ਗੱਲ ਤੇ ਗੁੱਸਾ, ਮੈਨੂੰ ਤਾਂ ਲੱਗਦਾ ਮੇਰਾ 35 ਲੱਖ ਉਹ ਵੀ ਗਵਾਉਣਾ ਆ। ਮੈਨੂੰ ਫਿਰ ਕੰਮ ਤੇ ਜਾਣਾ ਪੈਣਾ ਲੱਗਦਾ।
ਫੋਨ ਦੇਖੀ ਜਾਂਦੀ ਆ। ਆ ਕੱਪੜੇ ਧੋਣ ਵਾਲੇ ਆ, ਇਹ ਧੋ।
ਕੋਈ ਨਹੀਂ ਭਾਬੀ, ਮਸ਼ੀਨ 'ਚ ਹੀ ਪਾਉਣੇ ਆ, ਮੈਂ ਪਾ ਦਿੰਦੀ ਆ।
ਮਸ਼ੀਨ ਖਰਾਬ ਹੋਈ ਆ, ਹੁਣ ਤਾਂ 3-4 ਮਹੀਨੇ ਹੋ ਗਏ ਖਰਾਬ ਹੋਈ ਨੂੰ, ਹੱਥੀਂ ਧੋਣੇ ਪੈਣੇ ਆ।
ਅੱਛਾ, ਚੱਲ ਕੋਈ ਨਹੀਂ, ਧੋ ਲੈਂਦੀ ਆ ਮੈਂ।
ਧੋ।
ਚੱਲ ਮਨਾ, ਕੱਪੜੇ ਧੋ ਲਾ।
ਆ ਵੀ ਧੋਣ ਵਾਲੀਆਂ ਆ।
ਭਾਬੀ, ਇੰਨੇ ਕੱਪੜੇ ਧੋਣ ਵਾਲੇ ਆ?
ਨਾ ਹੋਰ, ਮੀਂਹ ਦਾ ਮੌਸਮ ਆ, ਇੰਨੇ ਕੱਪੜੇ ਹੋਣੇ ਹੀ ਆ ਧੋਣ ਵਾਲੇ। ਨਾਲੇ ਚਾਦਰਾਂ ਵੀ ਮੁਸ਼ਕ ਮਾਰਦੀਆਂ ਸੀ, ਮੈਂ ਤਾਂ ਤੀਜੇ ਚੌਥੇ ਦਿਨ ਬਦਲ ਦਿੰਦੀ ਆ।
ਹੋਰ ਪਤਾ ਮੈਨੂੰ ਕਿੰਨਾ ਕੁ ਤੂੰ ਸਫਾਈ ਰੱਖਦੀ ਆ। ਕਰਦੀ ਆ 2-3 ਦਿਨ ਬਾਅਦ ਚਾਦਰਾਂ ਚੇਂਜ। ਇਹ ਮੁਸ਼ਕ ਧੜੀ ਦਾ ਆਉਂਦਾ ਰਹਿੰਦਾ ਇਹਦੇ ਕੱਪੜਿਆਂ 'ਚੋਂ। ਕਰਦੀ ਆ ਨਾ ਹੁਣ ਸ਼ਰੀਕਾਂ ਵਾਲੀ ਮੇਰੇ ਨਾਲ ਗੱਲ। ਬਣ ਗਈ ਭਰਜਾਈ ਮੇਰੀ। ਮੈਂ ਤਾਂ ਬਸ ਗਲਤੀ ਕਰ ਲਈ। ਇੱਥੇ ਮੈਨੂੰ ਹੱਥਾਂ ਦੇ ਨਾਲ ਕੱਪੜੇ ਧੋਣੇ ਪੈਂਦੇ ਆ ਤੇ ਉੱਥੇ ਟੌਰ ਦੇ ਨਾਲ ਮੈਂ ਮਸ਼ੀਨਾਂ ਦੇ ਵਿੱਚ ਕੱਪੜੇ ਧੋਂਦੀ ਸੀਗੀ। ਉੱਥੇ ਮੈਨੂੰ ਇੰਨਾ ਮੱਥਾ ਤਾਂ ਨਹੀਂ ਮਾਰਨਾ ਪੈਂਦਾ ਸੀਗਾ ਕੰਮਾਂ ਦੇ ਨਾਲ। ਇੱਥੇ ਤਾਂ ਮੈਨੂੰ ਕਦੀ ਪੋਚਾ ਲਾਉਣ ਨੂੰ ਕਹਿ ਦਿੰਦੀ ਆ, ਕਦੀ ਭਾਂਡੇ ਧੋਣ ਨੂੰ ਕਹਿ ਦਿੰਦੀ ਆ। ਸਾਰਾ ਦਿਨ ਮੈਂ ਕੰਮ ਕਰ ਕਰਕੇ ਇੱਥੇ ਥੱਕ ਜਾਂਦੀ ਆ। ਉੱਥੇ 2 ਕੁ ਘੰਟੇ ਮੈਂ ਕੰਮ ਕਰਕੇ ਵਿਹਲੀ ਹੋ ਜਾਂਦੀ ਸੀਗੀ, ਟੌਰ ਦੇ ਨਾਲ ਟੀਵੀ ਦੇਖਦੀ ਸੀਗੀ, ਆਰਾਮ ਕਰ ਲੈਂਦੀ ਸੀਗੀ।
ਇੱਥੇ ਸਾਰਾ ਦਿਨ ਕੰਮ ਵੀ ਕਰੀ ਚਲੋ, ਇਹਦੀਆਂ ਗੱਲਾਂ ਵੀ ਸੁਣੀ ਚਲੋ। ਮੈਨੂੰ ਤਾਂ ਸੱਚੀ ਇਹਨਾਂ ਨੇ ਕਮਲੀ ਕਰ ਛੱਡਿਆ ਕੰਮ ਕਰਾ ਕਰਾ ਕੇ। ਕੋਈ ਨਹੀਂ, ਮੈਂ ਇੱਦਾਂ ਕਰਦੀ ਹਾਂ, ਰਵੀ ਨੂੰ ਫੋਨ ਲਾਉਂਦੀ ਹਾਂ, ਪਰ ਉਹਨੇ ਵੀ ਮੇਰਾ ਕਿੱਥੇ ਫੋਨ ਚੱਕਣਾ ਆ। ਕਿੰਨੀ ਬੇਇੱਜ਼ਤੀ ਕੀਤੀ ਮੈਂ ਉਹਦੀ। ਚੱਲ ਲਾ ਕੇ ਦੇਖਦੀ ਹਾਂ ਇੱਕ ਵਾਰੀ, ਕੀ ਪਤਾ ਮੈਨੂੰ ਨਾਲ ਲੈ ਜਾਵੇ, ਪਰ ਉਹਦਾ ਕੋਈ ਪਤਾ ਨਹੀਂ, ਖਨੀ ਲੈ ਕੇ ਨਹੀਂ ਜਾਣਾ। ਚੱਲ ਇੱਕ ਵਾਰੀ ਫੋਨ ਲਾਉਂਦੀ ਹਾਂ। ਦਾਤੇ ਮੰਗਾਉਣ ਕੱਪੜੇ। ਹਾਏ, ਹੁਣ ਫੋਨ ਚੱਕ ਲੈਣ ਇੱਕ ਵਾਰੀ। ਹੈਲੋ, ਮੇਰੀ ਗੱਲ ਸੁਣੋ, ਮੈਨੂੰ ਇੱਥੋਂ ਆ ਕੇ ਲੈ ਜਾਓ।
ਨਹੀਂ, ਜਦ ਮੈਂ ਤੈਨੂੰ ਪਹਿਲਾਂ ਕਿਹਾ ਸੀ ਸਾਡੇ ਤੋਂ ਬਾਹਰ ਹੀ ਨਾ ਚੱਲੀ, ਜਦ ਕੇਸ ਕੀਤਾ ਤਾਂ ਫਿਰ ਕੀ ਮਤਲਬ ਆ? ਜਦ ਕੇਸ ਕੀਤਾ ਤਾਂ ਹੁਣ ਕੇਸ ਹੀ ਚੱਲੂਗਾ। ਮਨ ਮਰਜ਼ੀ ਕਰਨ ਦੀ ਕੋਈ ਲੋੜ ਨਹੀਂ ਤੈਨੂੰ।